ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ ਜੀ ਵਾਰੋ ਵਾਰੀ ਰੂਪ ਦਿਖਾਵਣ ਵਾਰੋ ਵਾਰੀ ਰੂਪ ਦਿਖਾਵਣ
ਵਾਰੋ ਵਾਰੀ ਰੂਪ ਦਿਖਾਵਣ ਵਾਰੋ ਵਾਰੀ ਰੂਪ ਦਿਖਾਵਣ।
ਰਸਤੇ ਉੱਤੇ ਬਹਿ ਕੇ ਪੁੱਛਣ ਵਾਲਿਆ, ਭਾਈ ਮੈਂ ਉਸ ਹਰਗੋਬਿੰਦ ਸਾਹਿਬ ਦੇ ਦਰਸ਼ਨਾਂ ਨੂੰ ਜਾਂਦੀ ਹਾਂ ਰੋਜ਼। ਤੇ ਪੁੱਛਣ ਵਾਲੇ ਦੇ ਨੇਤਰ ਉਤਾਂ ਉੱਠੇ, ਮਾਂ ਅੱਜ ਤੋਂ ਪਹਿਲਾਂ ਤੇਰਾਂ ਵਾਰੀ ਵੇਖ ਲਿਆ ਤੂੰ ਗੁਰੂ ਹਰਗੋਬਿੰਦ ਸਾਹਿਬ? ਕਹਿਣ ਲੱਗੀ, ਹਾਂ, ਅੱਜ ਚੌਦਵੇਂ ਦਿਨ ਮੈਂ ਦਰਸ਼ਨ ਕਰਨ ਜਾ ਰਹੀ ਹਾਂ, ਤੇਰਾਂ ਵਾਰੀ ਮੈਂ ਸਤਿਗੁਰਾਂ ਦੇ ਦਰਸ਼ਨ ਇਹਨਾਂ ਨੇਤਰਾਂ ਨਾਲ ਕਰ ਲਏ ਨੇ। ਉਹ ਦੀਵਾਨਾ ਮਸਤਾਨਾ ਜਿਹਾ ਸਿੱਖ ਉੱਠ ਖਲੋਤਾ, ਅੱਖਾਂ ਭਰ ਆਈਆਂ, ਅੰਦਰਲਾ ਦਿਲ ਦਾ ਟੁਕੜਾ ਟੁਕੜਾ ਧੜਕਿਆ ਤੇ ਮਾਂ ਦੇ ਸਾਹਮਣੇ ਹੱਥ ਜੋੜ ਲਏ, ਮਾਂ ਜਿਨ੍ਹਾਂ ਨੇਤਰਾਂ ਨਾਲ ਤੇਰਾਂ ਵਾਰ ਤੂੰ ਹਰਗੋਬਿੰਦ ਸਾਹਿਬ ਵੇਖਿਆ ਨਾ, ਉਹਨਾਂ ਨੇਤਰਾਂ ਨਾਲ ਇੱਕ ਵਾਰ ਇਸ ਨਿਮਾਣੇ ਦਾਸ ਨੂੰ ਵੇਖ। ਤੇਰੀ ਅੰਮ੍ਰਿਤ ਨਿਗਾਹ ਹੋ ਗਈ, ਤੇਰੇ ਪਾਵਨ ਨੇਤਰ ਹੋ ਗਏ, ਤੂੰ ਤੇਰਾਂ ਵਾਰਾਂ ਹਰਗੋਬਿੰਦ ਸਾਹਿਬ ਵੇਖਿਆ, ਉਹਨਾਂ ਦਰਸ਼ਨਾਂ ਉਹਨਾਂ ਨੇਤਰਾਂ ਦੀ ਨਜ਼ਰ ਮੇਰੇ ਉੱਤੇ ਪਾ ਦੇ ਜਿਹੜੇ ਦਰਸ਼ਨਾਂ ਨਾਲ ਭਰ ਗਏ ਤੇਰੇ ਕਟੋਰੇ, ਮੇਰੇ ਵਰਗੇ ਗਰੀਬ ਦਾ ਵੀ ਬੇੜਾ ਪਾਰ ਹੋ ਜਾਏ। ਤੇ ਮਾਈ ਨੇ ਆਖਿਆ, ਜੇ ਦਰਸ਼ਨਾਂ ਦਾ ਬਹੁਤਾ ਪਿਆਰਾ ਹੈ ਤੇ ਪੈਂਡਾ ਤੇ ਤੂੰ ਮੀਲ ਵੀ ਨਹੀਂ, ਮੇਰੇ ਨਾਲ ਚੱਲ ਦਰਸ਼ਨ ਕਰ ਲਾ। ਤੇ ਸਿੱਖ ਦੇ ਅੰਦਰ ਦਾ ਕੜ ਟੁੱਟ ਗਿਆ, ਜ਼ਾਰੋ ਕਤਾਰ ਰੋ ਪਿਆ। ਮਾਂ, ਮੇਰੀ ਮਾਂ ਆਂਦੀ ਹੁੰਦੀ ਸੀ, ਮਹਾਂਪੁਰਸ਼ਾਂ ਨੂੰ ਮਿਲਣ ਜਾਈਏ ਤੇ ਖਾਲੀ ਹੱਥੀਂ ਨਹੀਂ ਜਾਈ, ਸੱਖਣੇ ਹੱਥੀਂ ਨਹੀਂ ਜਾਈਦਾ। ਅੰਮਾ ਮੈਂ ਗਰੀਬ ਹਾਂ, ਘਰ ਘਾਟ ਮੇਰਾ ਕੋਈ ਨਹੀਂ, ਕੰਮਕਾਰ ਮੈਂ ਨਹੀਂ ਕਰਦਾ, ਕੋਈ ਦਰਦ ਵਾਲਾ ਰੋਟੀ ਦੇ ਜਾਏ ਤੇ ਖਾ ਲੈਣਾ, ਨਹੀਂ ਤੇ ਇਸੇ ਤਰ੍ਹਾਂ ਗੁਜ਼ਾਰਾ ਹੁੰਦਾ ਜਾਂਦਾ। ਕਈ ਕਈ ਦਿਨ ਮੈਨੂੰ ਭੁੱਖੇ ਨੂੰ ਵੀ ਕੱਟਣੇ ਪੈਂਦੇ ਨੇ। ਅੰਮਾ ਮੇਰੇ ਪੱਲੇ ਕੁਝ ਨਹੀਂ ਤੇ ਮੈਂ ਖਾਲੀ ਹੱਥ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੂੰ ਵੇਖਣ ਨਹੀਂ ਜਾਣਾ। ਜਿਸ ਦਿਨ ਕੋਈ ਮੱਥਾ ਟੇਕਣ ਨੂੰ ਕੋਲ ਪ੍ਰਾਪਤ ਹੋ ਗਿਆ ਫਿਰ ਦੀਦਾਰ ਕਰਾਂ। ਮਾਈ ਚਲੇ ਗਈ। ਇੱਕ ਹੋਰ ਸਿੱਖ ਆ ਗਿਆ ਤੇ ਉਹ ਦੀਵਾਨੇ ਮਸਤਾਨੇ ਜਿਹੇ ਨੇ ਪੁੱਛਿਆ, ਯਾਰ ਅੱਜ ਸਵੇਰੇ ਇੱਕ ਮਾਂ ਦੇ ਦਰਸ਼ਨ ਹੋਏ ਨੇ, ਦੂਜੀ ਵਾਰ ਤੇਰਾ ਦੀਦਾਰ ਹੋਇਆ, ਬੜਾ ਤੇਜ਼ ਰਫ਼ਤਾਰ ਜਾ ਰਿਹਾ, ਕੀ ਲਈ ਜਾਣਾ?
ਕਹਿਣ ਲੱਗਾ, ਮੈਂ ਕਸ਼ਮੀਰੀ ਹਾਂ, ਮੇਰਾ ਬਿਜ਼ਨਸ ਹੈ ਨਿੱਕੀਆਂ ਮੱਖੀਆਂ ਦਾ ਚਿੱਟੇ ਰੰਗ ਦਾ ਸ਼ਹਿਦ ਪੈਦਾ ਕਰਕੇ ਵੇਚਣਾ, ਤੇ ਮੈਂ ਇਸ ਬਰਤਨ ਕੁੱਜੇ 'ਚ ਸ਼ਹਿਦ ਪਾ ਕੇ ਢੱਕਣ ਦੇ ਕੇ ਚਿੱਟੇ ਕੱਪੜੇ ਨਾਲ ਬੱਧਾ ਹੋਇਆ ਮੈਂ ਹਰਗੋਬਿੰਦ ਸਾਹਿਬ ਕੋਲ ਲੈ ਕੇ ਚੱਲਿਆ, ਸਰਕਾਰ ਨੂੰ ਭੋਗ ਲੱਗੇਗਾ। ਸ਼ਹਿਦ ਚਿੱਟਾ, ਬੜਾ ਸ਼ੀਰੀ, ਬੜਾ ਮਧੁਰ, ਬੜਾ ਪਿਆਰਾ, ਬੜਾ ਸੁੰਦਰ, ਬੜਾ ਮਨੋਰੰਜਕ, ਉਹ ਖੂਨ ਪੈਦਾ ਕਰ ਦਿੰਦਾ। ਤੇ ਉਹ ਦੀਵਾਨੇ ਮਸਤਾਨੇ ਸਿੱਖ ਨੇ ਆਖਿਆ, ਸਿੱਖਾ, ਤੇਰੀ ਜ਼ੁਬਾਨੋਂ ਸ਼ਹਿਦ ਦੀ ਉਪਮਾ ਸੁਣ ਕੇ ਨਾ ਤੇ ਸਾਡਾ ਮਨ ਰੀਝ ਗਿਆ, ਐਵੇਂ ਛਟਾਕੀ ਕਰ ਕਿਤੇ ਮੇਰੀ ਤਲੀ ਉੱਤੇ ਰੱਖ ਦੇ ਤੇ ਮੈਂ ਚੱਟ ਕੇ ਵੇਖ ਲਾਂ ਵੀ ਜੋ ਕੋਈ ਤੂੰ ਆਹਨਾ ਉਹ ਠੀਕ ਹੈ। ਸ਼ਹਿਦ ਵਾਲੇ ਸਿੱਖ ਨੇ ਭਰਵੱਟੇ ਕਮਾਨ ਵਾਂਗੂ ਕੱਸ ਲਏ, ਕਹਿਣ ਲੱਗਾ, ਓਏ ਤੂੰ ਗੁਰੂ ਹਰਗੋਬਿੰਦ ਸਾਹਿਬ ਨਾਲੋਂ ਆਪਣੇ ਆਪ ਨੂੰ ਵੱਡਾ ਸਮਝਦਾ? ਇਹ ਸ਼ਹਿਦ ਜਾਏਗਾ ਹਰਗੋਬਿੰਦ ਸਾਹਿਬ ਦੇ ਦਰਬਾਰ, ਅਰਦਾਸ ਹੋਵੇਗੀ, ਸਰਕਾਰ ਨੂੰ ਭੋਗ ਲੱਗੇਗਾ, ਫਿਰ ਸੀਤ ਪ੍ਰਸਾਦ ਬਾਕੀ ਦਿਆਂ ਨੂੰ ਮਿਲੇਗਾ। ਤੇ ਉਸ ਰਮਜ਼ਾਂ ਵਾਲੇ ਸਿੱਖ ਨੇ ਦੂਜੀ ਵਾਰ ਆਖਿਆ, ਛਟਾਕੀ ਨਾ ਸਹੀ, ਐਵੇਂ ਤੋਲਾ ਕੇ ਮੇਰੀ ਤਲੀ ਤੇ ਰੱਖ ਦੇ, ਰੀਝ ਪੂਰੀ ਕਰ ਦੇ। ਸਿੱਖ ਨੇ ਇਨਕਾਰ ਕੀਤਾ। ਦੀਵਾਨੇ ਮਸਤਾਨੇ ਨੇ ਤੀਜੀ ਵਾਰ ਆਖਿਆ, ਐਵੇਂ ਬਰਤਨ ਵਿੱਚ ਉਂਗਲ ਡੋਬ ਕੇ ਤੇ ਮੇਰੀ ਤਲੀ ਉੱਤੇ ਲਾ ਦੇ, ਮੈਂ ਜਰਾ ਸਵਾਦ ਚੱਖ ਲਾਂ ਤੇ ਰੀਝ ਪੂਰੀ ਹੋ ਜਾਏ, ਮਨ ਖੁਸ਼ ਹੋ ਜਾਏ। ਸ਼ਹਿਦ ਵਾਲਾ ਸਿੱਖ ਨਾ ਮੰਨਿਆ ਤੇ ਫਿਰ ਇਹ ਦੀਵਾਨਾ ਮਸਤਾਨਾ ਮੌਜ ਵਿੱਚ ਆ ਗਿਆ, ਕਹਿਣ ਲੱਗਾ, ਭਲਾ ਜੇ ਗੁਰੂ ਹਰਗੋਬਿੰਦ ਸਾਹਿਬ ਤੇਰਾ ਸ਼ਹਿਦ ਪ੍ਰਵਾਨ ਕਰ ਲੈ ਤੇ ਤੈਨੂੰ ਕੁਝ ਦੇਗਾ? ਸ਼ਹਿਦ ਵਾਲੇ ਸਿੱਖ ਨੇ ਆਖਿਆ, ਪਤਾ ਨਹੀਂ ਕੀ ਦੇ ਦੇ, ਜੇ ਰੀਝ ਗਿਆ ਤੇ ਪਤਾ ਨਹੀਂ ਕੀ ਦੇ ਦੇ। ਤੇ ਉਹ ਦੀਵਾਨਾ ਮਸਤਾਨਾ ਸਿੱਖ ਉੱਠ ਕੇ ਖਲੋ ਗਿਆ, ਕਹਿਣ ਲੱਗਾ, ਜੇ ਨਿਰੰਕਾਰ ਦੀ ਕਿਰਪਾ ਹੋਈ ਨਾ ਗੁਰੂ ਕੇ ਪਿਆਰਿਆ, ਤੇ ਜੋ ਕੁਝ ਹਰਗੋਬਿੰਦ ਸਾਹਿਬ ਤੈਨੂੰ ਦੇ ਸਕਦਾ ਨਾ, ਉਹ ਕੁਝ ਦੇ ਕੇ ਤੇਰੀਆਂ ਝੋਲੀਆਂ ਭਰ ਦਿਆਂਗੇ। ਉਸੇ ਗੱਦੀ ਦੇ ਦਾਸ ਹਾਂ, ਉਸੇ ਨਾਨਕ ਦੇ ਦਰ ਦੇ ਕੂਕਰ ਹਾਂ, ਪਰ ਯਾਰ ਰੀਝ ਤੇ ਪੂਰੀ ਕਰ ਦੇ, ਐਵੇਂ ਉਂਗਲੀ ਲਬੇੜ ਕੇ ਤੇ ਲਾ ਦੇ ਮੇਰੀ ਤਲੀ ਤੇ, ਜੋ ਕੁਝ ਹਰਗੋਬਿੰਦ ਸਾਹਿਬ ਦੇਗਾ ਉਹ ਕੁਝ ਦੇ ਦਿਆਂਗੇ। ਸਿੱਖ ਦੇ ਅੰਦਰਲੇ ਨੇਤਰ ਹੈ ਨਹੀਂ ਸੀ, ਸਮਝ ਨਹੀਂ ਸਕਿਆ। ਕਰਵਟ ਦੇ ਕੇ ਚਲੇ ਗਿਆ ਹਰਗੋਬਿੰਦ ਸਾਹਿਬ ਦੇ ਦਰਬਾਰ, ਜਾ ਰੱਖਿਆ ਕੁੱਜਾ ਅੱਗੇ, ਟੇਕਿਆ ਮੱਥਾ। ਸਾਹਿਬਾਂ ਨੇ ਪੁੱਛਿਆ, ਕੀ ਲਿਆਇਆ? ਮਹਾਰਾਜ ਸ਼ਹਿਦ, ਨਿੱਕੀਆਂ ਮੱਖੀਆਂ ਦਾ ਸ਼ਹਿਦ, ਚਿੱਟੇ ਰੰਗ ਦਾ, ਬੜਾ ਮਧੁਰ, ਬੜਾ ਮਹਿੰਗਾ ਵਿਕਣ ਵਾਲਾ, ਬੜਾ ਮਿੱਠਾ। ਖੋਲ ਫਿਰ, ਕਿਹਦੇ ਲਈ ਲਿਆਇਆ? ਤੁਹਾਡੇ ਲਈ। ਜਿਹਦੇ ਵੇਲੇ ਖੋਲਿਆ, ਉਤੋਂ ਲਾਹਿਆ ਢੱਕਣ, ਚੁੱਕਿਆ ਕੱਪੜਾ ਤੇ ਕਹਿੰਦੇ ਨੇ ਸ਼ਹਿਦ ਵਿੱਚ ਬਦਬੂ ਸੀ, ਬਰਤਨ 'ਚ ਕੀੜੇ ਚੱਲਦੇ ਸਨ, ਵੇਖਣ ਨੂੰ ਜੀ ਨਹੀਂ ਸੀ ਕਰਦਾ। ਸਾਰਿਆਂ ਸਿੱਖਾਂ ਨੇ ਆਪਣੀਆਂ ਨਾਸਾਂ ਅੱਗੇ ਕੱਪੜੇ ਲੈ ਲਏ। ਤੇ ਸਾਹਿਬ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਸਿੱਖਾ ਕੀ ਲੈ ਕੇ ਆਇਆ? ਮਹਾਰਾਜ ਘਰੋਂ ਤੇ ਸ਼ਹਿਦ ਹੀ ਲੈ ਕੇ ਚੱਲਿਆ ਸਾਂ, ਪਤਾ ਨਹੀਂ ਰਾਹ 'ਚ ਕੋਈ ਕੀ ਭਾਣਾ ਵਰਤਿਆ, ਮਹਾਰਾਜ ਮੈਨੂੰ ਸਮਝ ਨਹੀਂ ਆਈ ਕਿਹਦੇ ਵਾਸਤੇ ਲੈ ਕੇ ਚੱਲਿਆ ਸਾਂ ਸ਼ਹਿਦ। ਹਜ਼ੂਰ ਤੁਹਾਡੇ ਵਾਸਤੇ। ਤੇ ਗਰੀਬ ਨਵਾਜ਼ ਬੈਠੇ ਹੋਏ ਆਪਣੀ ਗੱਦੀ ਉੱਤੇ ਬੈਠੇ ਕਹਿਣ ਲੱਗੇ, ਸਿੱਖਾ ਇੱਥੋਂ ਮੀਲ ਭਰ ਦੇ ਫਾਸਲੇ ਉੱਤੇ ਮੈਂ ਤੇਰੇ ਅੱਗੇ ਹੱਥ ਜੋੜੇ, ਮੈਂ ਤੇਰੇ ਤਰਲੇ ਲਏ, ਮੈਂ ਤੇਰੀਆਂ ਮਿੰਨਤਾਂ ਕੀਤੀਆਂ, ਮੈਨੂੰ ਛਟਾਕੀ ਕੀ ਦੇ ਦੇ, ਮੈਨੂੰ ਤੋੜਾ ਕੀ ਦੇ ਦੇ, ਮੇਰੀ ਤਲੀ ਉੱਤੇ ਉਂਗਲੀ ਲਾ ਦੇ, ਮੇਰੀ ਰੀਝ ਪੂਰੀ ਹੋ ਜਾਏ। ਮੈਂ ਤੈਨੂੰ ਯਕੀਨ ਵੀ ਦਿਲਵਾਇਆ ਬਾਬੇ ਨਾਨਕ ਦੇ ਦਰੋਂ ਘਰੋਂ ਤੇਰੇ ਆਰ ਬੁਖਾਰ ਭਰ ਜਾਣਗੇ, ਪਰ ਜਦੋਂ ਮੈਂ ਆਪ ਮੰਗਦਾ ਸਾਂ, ਤਰਲੇ ਲੈਂਦਾ ਸਾਂ, ਹੱਥ ਜੋੜਦਾ ਸਾਂ, ਉਦੋਂ ਤੇ ਮੈਨੂੰ ਤੂੰ ਦਿੱਤਾ ਨਾ, ਹੁਣ ਇਹ ਮੇਰੇ ਕੰਮ ਦਾ ਨਹੀਂ ਰਿਹਾ, ਚੁੱਕ ਲੈ ਸ਼ਹਿਦ ਲੈ ਜਾ, ਇੱਥੋਂ ਭੋਗ ਨਹੀਂ ਲੱਗ ਸਕਦਾ। ਜਦੋਂ ਮੈਂ ਮੰਗਦਾ ਸਾਂ ਤੂੰ ਉਦੋਂ ਨਹੀਂ ਬਖਸ਼ਿਆ, ਉਦੋਂ ਨਹੀਂ ਦਿੱਤਾ। ਤੇ ਸਿੱਖ ਨੇ ਆਖਿਆ, ਮਹਾਰਾਜ ਉਹ ਤੁਸੀਂ ਤੇ ਨਹੀਂ ਸੀ, ਉਹ ਤੇ ਜਾਤ ਦਾ ਮੁਸਲਮਾਨ, ਨਾਮ ਉਸ ਦਾ ਭਾਈ ਕੱਟੂ, ਦੀਵਾਨਾ ਮਸਤਾਨਾ ਗਲੀਆਂ 'ਚ ਭੌਂਦਾ ਰਹਿੰਦਾ, ਉਹ ਤੇ ਉਹ ਸੀ ਮੰਗਣ ਵਾਲਾ, ਤੁਸੀਂ ਤੇ ਨਹੀਂ ਸੀ। ਤੇ ਹਰਗੋਬਿੰਦ ਸਾਹਿਬ ਦੇ ਨੇਤਰਾਂ 'ਚੋਂ ਦੋ ਮੋਤੀ ਡਿੱਗ ਪਏ, ਕਹਿਣ ਲੱਗੇ, ਤੇਰੀ ਨਜ਼ਰ ਵਿੱਚੋਂ ਮੁਸਲਮਾਨ ਹੋਵੇਗਾ, ਤੇਰੀ ਨਜ਼ਰ ਵਿੱਚੋਂ ਭਾਈ ਕੱਟੂ ਦੀਵਾਨਾ ਮਸਤਾਨਾ ਹੋਵੇਗਾ, ਤੇਰੀ ਨਜ਼ਰ ਵਿੱਚੋਂ ਬੇਘਰ ਖਾਨਾ ਬਦੋਸ਼ ਗਲੀਆਂ 'ਚ ਮੰਗਣ ਵਾਲਾ ਹੋਵੇਗਾ। ਗੁਰੂ ਕਿਹਾ, ਸਿੱਖਾ ਅਜੇ ਵੀ ਵੇਲਾ ਹੱਥੋਂ ਨਾ ਗਵਾ, ਜੇ ਕੱਟੂ ਨੂੰ ਤੂੰ ਸ਼ਹਿਦ ਖਵਾ ਦਿੱਤਾ ਨਾ ਤੇ ਸਮਝੀ ਹਰਗੋਬਿੰਦ ਸਾਹਿਬ ਨੂੰ ਭੋਗ ਲੱਗ ਗਿਆ। ਹਰਗੋਬਿੰਦ ਸਾਹਿਬ ਨੇ ਛਕ ਲਿਆ। ਜੋ ਕੁਝ ਤੈਨੂੰ ਬਾਬੇ ਨਾਨਕ ਦੇ ਦਰਬਾਰੋਂ ਮਿਲ ਸਕਦਾ ਐਨ ਝੋਲੀਆਂ ਭਰ ਕੇ ਮਿਲ ਜਾਏਗਾ। ਜਾ ਕਿਤੇ ਭਾਈ ਕੱਟੂ ਨੂੰ ਲੱਭ, ਪਹਿਲਾਂ ਉਹਦੀਆਂ ਖੁਸ਼ੀਆਂ ਲੈ, ਪਹਿਲਾਂ ਉਹਦਾ ਚਾਅ ਲੈ, ਪਹਿਲਾਂ ਉਹਦੇ ਮਲਹਾਰ ਪੂਰੇ ਕਰ, ਫਿਰ ਤੇਰਾ ਆਉਣਾ ਜਾਣਾ ਸਫਲ ਹੋ ਜਾਏਗਾ। ਕੱਟੂ ਨੂੰ ਲੱਭਾ, ਸ਼ਹਿਦ ਉਹਦੀ ਤਲੀ ਤੇ ਰੱਖਿਆ, ਤਰਲੇ ਮਿੰਨਤਾਂ ਲਏ, ਨੱਕ ਰਗੜੇ ਤੇ ਨਾਮ ਵਾਲਾ ਪ੍ਰਸੰਨ ਹੋ ਗਿਆ, ਨਾਮ ਵਾਲਾ ਰੀਝ ਗਿਆ, ਨਾਮ ਵਾਲਾ ਐਨ ਤ੍ਰਿਪਤ ਹੋ ਕੇ ਕਹਿਣ ਲੱਗਾ, ਜਾ ਗੁਰੂ ਹਰਗੋਬਿੰਦ ਸਾਹਿਬ ਸੱਚਾ ਪਾਤਸ਼ਾਹ ਤੇਰੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇਗਾ। ਮਨ ਕੀਆਂ ਮੁਰਾਦਾਂ ਪੂਰੀਆਂ ਹੋ ਗਈਆਂ। ਅੱਜ ਤੱਕ ਉਸ ਦਾ ਨਾਮ ਭਾਈ ਕੱਟੂ ਤੇ ਹਰਗੋਬਿੰਦ ਸਾਹਿਬ ਦੇ ਨਾਮ ਨਾਲ ਚੱਲਿਆ ਹੁੰਦਾ ਸਿੱਖ ਇਤਿਹਾਸ ਦੇ ਵਿੱਚ।